ਚਿਰ ਬਾਅਦ ਜਿਹੜੀ ਸਾਡੀ ਮਨ ਦੀ ਮਨਸ਼ਾ ਜਿਹੜੀ ਪੂਰੀ ਹੋਈ, ਮੈਨੂੰ ਕਰਤਾਰਪੁਰ ਜਾਣ ਦਾ, ਪਾਕਿਸਤਾਨ ਵਿੱਚ ਜਾਣ ਦਾ ਮੌਕਾ ਮਿਲਿਆ। ਅਸੀਂ ਸਵੇਰੇ 6:30 ਵਜੇ ਘਰੋਂ ਤੁਰੇ ਤੇ ਫਿਰ ਜਾ ਕੇ ਸਭ ਤੋਂ ਪਹਿਲਾਂ ਡੇਰਾ ਬਾਬਾ ਨਾਨਕ ਤੋਂ ਟੈਸਟ ਕਰਵਾਇਆ, ਫਿਰ ਕੋਰੀਡੋਰ ਦੇ ਵਿੱਚ ਐਂਟਰੀ ਕੀਤੀ। ਜਦੋਂ ਕੋਰੀਡੋਰ ਦੇ ਅੰਦਰ ਗਏ, ਸਭ ਤੋਂ ਪਹਿਲਾਂ ਸਾਨੂੰ ਪੋਲੀਓ ਦੀਆਂ ਬੂੰਦਾਂ ਪਿਆਈਆਂ ਗਈਆਂ। ਉਸ ਤੋਂ ਬਾਅਦ ਸਾਡੇ ਜਿਹੜੀ ਆ ਅਸੀਂ ਅੰਦਰ ਅੱਗੇ ਜਿਹੜਾ ਇੱਕ ਛੋਟੇ ਜਿਹੇ ਰਿਕਸ਼ੇ ਦੇ ਉੱਪਰ ਚੜ੍ਹ ਕੇ ਅੱਗੇ ਗਏ। ਉਸ ਤੋਂ ਬਾਅਦ ਅਸੀਂ ਜਦੋਂ ਗੇਟ ਜਿਹੜਾ ਐਂਟਰੀ ਕੀਤੀ, ਉਹ ਸਾਡੇ ਮਨ ਨੂੰ ਇੱਕ ਬਹੁਤ ਵਧੀਆ ਜਿਹੜੀ ਫੀਲ, ਅਸੀਂ ਬਿਆਨ ਨਹੀਂ ਮੈਂ ਕਰ ਸਕਦੀ ਉਹ ਕਿਸ ਤਰ੍ਹਾਂ ਦਾ ਫੀਲ ਹੋਇਆ ਜਦੋਂ ਮੈਂ ਇਸ ਜਗ੍ਹਾ ਤੋਂ ਗੇਟ ਪਾਸ ਕੀਤਾ। ਉਸ ਤੋਂ ਬਾਅਦ ਫਿਰ ਅੱਗੇ ਇੱਕ ਬੱਸ ਖੜ੍ਹੀ ਸੀ, ਉਸ ਤੋਂ ਅਸੀਂ ਅੱਗੇ ਜਿਹੜੇ ਆ ਦੂਸਰੇ ਜਿੱਥੇ ਕਿ ਥਾਂ ਤੋਂ ਜਿਹੜੀ ਆ ਆਪਣੀ ਕਰੰਸੀ ਚੇਂਜ ਹੁੰਦੀ, ਉੱਥੇ ਗਏ। ਉੱਥੇ ਜਾ ਕੇ ਪਹਿਲਾਂ ਕਰੰਸੀ ਐਕਸਚੇਂਜ ਕਰਵਾਈ ਤੇ ਦੂਜੇ ਨੰਬਰ 'ਤੇ ਜਿਨ੍ਹਾਂ ਦੀ ਪਹਿਲਾਂ ਹੀ ਕਰਵਾਈ ਸੀ, ਉੱਥੋਂ ਉਹਨਾਂ ਨੇ ਪਰਚੀਆਂ ਕੱਟ ਕੇ ਦੇ ਦਿੱਤੀਆਂ ਤੇ ਫਿਰ ਅਸੀਂ ਅੱਗੇ ਵਧੇ। ਉਸ ਤੋਂ ਅੱਗੇ ਜਦੋਂ ਅਸੀਂ ਅਗਲੇ, ਫਿਰ ਅਸੀਂ ਉੱਥੋਂ ਜਿਹੜੀ ਕਰੰਸੀ ਚੇਂਜ ਕਰਵਾਈ। ਉਸ ਤੋਂ ਬਾਅਦ ਅਸੀਂ ਪਾਕਿਸਤਾਨ ਵਾਲੀ ਇਮੀਗ੍ਰੇਸ਼ਨ ਦੇ ਵਿੱਚ ਜਿਹੜੇ ਆ ਗਏ। ਉੱਥੇ ਸਾਡੀ ਇਮੀਗ੍ਰੇਸ਼ਨ ਜਿਹੜੀ ਹੋਈ, ਇਮੀਗ੍ਰੇਸ਼ਨ ਕਰਨ ਵਾਲੇ ਜਿਹੜੇ ਬਹੁਤ ਹੀ ਨਾਈਸ ਸੀ ਉੱਧਰ ਵਾਲੇ। ਫਿਰ ਜਦੋਂ ਇਮੀਗ੍ਰੇਸ਼ਨ ਹੋ ਗਈ, ਫਿਰ ਇਹ ਯਾਤਰੀ ਕਾਰਡ ਸਾਨੂੰ ਮਿਲ ਗਏ। ਫਿਰ ਅਸੀਂ ਉਹ ਯਾਤਰੀ ਕਾਰਡ ਪਾ ਕੇ ਜਿਹੜੀ ਅੱਗੇ ਬੱਸ ਖੜ੍ਹੀ ਸੀ ਦੂਸਰੇ ਨੰਬਰ 'ਤੇ, ਫਿਰ ਅਸੀਂ ਉਸ ਬੱਸ ਵੱਲ ਚਲੇ ਗਏ। ਬੱਸ ਜਦੋਂ ਪੂਰੀ ਤਰ੍ਹਾਂ ਭਰ ਗਈ, ਪੂਰੀ ਭੀੜ ਹੋ ਗਈ, ਫਿਰ ਬੱਸ ਜਿਹੜੀ ਚੱਲ ਪਈ ਤੇ ਵਾਹਿਗੁਰੂ ਦਾ ਜਾਪ ਕਰਦੇ ਹੋਏ ਅਸੀਂ ਜਿਹੜੀ ਆ ਦਰਸ਼ਨ ਡਿਉਢੀ ਅੱਗੇ ਚਲੇ ਗਏ। ਜਦੋਂ ਅਸੀਂ ਦਰਸ਼ਨ ਤੋਂ ਪਹਿਲਾਂ ਫਿਰ ਸਾਨੂੰ ਜਿਹੜਾ ਉੱਥੇ ਇੱਕ ਗਾਰਡ ਖੜ੍ਹੇ ਸੀ, ਉਹਨਾਂ ਨੇ ਸਾਨੂੰ ਸਾਰਾ ਡੀਪਲੀ ਜਿਹੜਾ ਗੁਰਦੁਆਰੇ ਬਾਰੇ ਦੱਸਿਆ ਗਿਆ, ਸਾਨੂੰ ਸਮਝਾਇਆ ਗਿਆ ਵੀ ਕਿੱਥੇ ਕੀ ਚੀਜ਼ ਆ, ਕਿੱਧਰ ਨੂੰ ਤੁਸੀਂ ਜਾਓ ਤੇ ਦਰਸ਼ਨ ਮੇਲੇ ਕਰੋ। ਉਹਨਾਂ ਨੇ ਸਾਨੂੰ ਪੂਰਾ ਗਾਈਡ ਕੀਤਾ। ਬਹੁਤ ਹੀ ਵਧੀਆ ਤਰੀਕੇ ਨਾਲ ਉਹਨਾਂ ਨੇ ਜਿਹੜਾ ਸਾਰਿਆਂ ਦਾ welcome ਵੀ ਕੀਤਾ। ਉਸ ਤੋਂ ਬਾਅਦ ਅਸੀਂ welcome ਕਰਨ ਤੋਂ ਬਾਅਦ ਜਿਹੜਾ ਵਾ ਫਿਰ ਅਸੀਂ ਅੱਗੇ ਵਧੇ। ਇੱਕ ਗੱਲ ਹੈਗੀ ਆ ਵੀ ਉੱਥੋਂ ਦੀ ਸਫਾਈ ਬਹੁਤ ਜ਼ਿਆਦਾ ਸੀ, ਜਿਹੜੀ ਕਿ ਮੈਂ ਇੱਕ ਉਹਨਾਂ ਨੂੰ ਵਧੀਆ ਕਹਿਣਾ ਚਾਹਾਂਗੀ ਕਿ ਸਫਾਈ ਬਹੁਤ ਜ਼ਿਆਦਾ ਸੀ। ਦੂਜੀ ਗੱਲ, ਉਹਨਾਂ ਦੇ ਮਨ ਦੇ ਵਿੱਚ ਬਹੁਤ ਹੀ ਪਿਆਰ ਦੇ ਨਾਲ ਜਿਹੜਾ ਸਾਰਿਆਂ ਦੇ ਨਾਲ ਉਹਨਾਂ ਨੇ। ਜਿਹੜੇ ਆ ਅਗਲੇ ਬੰਨੇ ਵਧੇ ਤੇ ਅਗਲੇ ਬੰਨੇ ਹੈਗਾ ਸੀਗਾ ਜੋੜਾ ਘਰ, ਤੇ ਜੋੜਾ ਘਰ ਜਾ ਕੇ ਅਸੀਂ ਸਾਰਿਆਂ ਨੇ ਜਿਹੜੇ ਆ ਜੋੜੇ ਜਮ੍ਹਾਂ ਕਰਵਾਏ। ਤੇ ਦੂਸਰੇ ਬੰਨੇ ਹੀ ਰਸਦ ਪਾਣੀ ਜਿਹੜੀ ਜਮ੍ਹਾਂ ਹੋ ਰਹੀ ਸੀ, ਜਿਹੜੀ ਕਿ ਆਪਾਂ ਲੈ ਕੇ ਜਾ ਸਕਦੇ ਹਾਂ। ਤੇ ਕਹਿੰਦੇ ਤੇ ਹੈਗੇ ਆ ਕਿ 7 ਕਿਲੋ ਹੀ ਆ, ਪਰ ਨਹੀਂ, ਕੋਈ ਵੀ ਕਿਤੇ ਵੀ ਵੇਟ ਨਹੀਂ ਹੋਇਆ। ਫਿਰ ਉਸ ਤੋਂ ਬਾਅਦ ਅਸੀਂ ਅੱਗੇ ਵਧੇ ਤੇ ਅਗਲੇ ਬੰਨੇ ਸੀ ਸਰੋਵਰ, ਲੇਡੀਜ਼ ਸਰੋਵਰ, ਜਨਾਨਾ ਸਰੋਵਰ ਵੀ ਬਹੁਤ ਵਧੀਆ ਸੀ, ਜਿੱਥੇ ਕਿ ਆਪਾਂ ਲੇਡੀਜ਼ ਵੀ ਇਸ਼ਨਾਨ ਕਰ ਸਕਦੇ ਹਾਂ। ਤੇ ਉੱਥੋਂ ਜਿਹੜੀ ਸਫਾਈ ਤੇ ਇੱਕ ਨੰਬਰ ਦੀ ਸੀ। ਉਸ ਤੋਂ ਬਾਅਦ ਅਸੀਂ ਫਿਰ ਇਸ਼ਨਾਨ ਕੀਤਾ ਤੇ ਇਸ਼ਨਾਨ ਕਰਨ ਤੋਂ ਬਾਅਦ ਅੱਗੇ ਗੁਰਦੁਆਰੇ ਵੱਲ ਨੂੰ ਵਧੇ। ਤੇ ਉੱਥੇ ਗੁਰਦੁਆਰੇ ਤੋਂ ਪਹਿਲਾਂ ਹੀ ਇੱਕ ਜਿਹੜੀ ਮੁਸਲਮਾਨਾਂ ਦੀ ਮਜ਼ਾਰ ਬਣੀ ਹੋਈ ਸੀ, ਜਿੱਥੇ ਬਹੁਤ ਸਾਰੇ ਮੁਸਲਮਾਨ ਜਿਹੜੇ ਆ ਮੱਥਾ ਟੇਕਣ ਵਾਸਤੇ ਆਏ ਸੀ, ਸਰਧਾ ਨਿਵਾਉਣ ਵਾਸਤੇ ਆਏ ਸੀ। ਇਹ ਹੈਗੀ ਸੀ ਮਜ਼ਾਰ, ਮਜ਼ਾਰ ਬੋਲਦੇ ਇਸ ਨੂੰ। ਉਸ ਤੋਂ ਅੱਗੇ ਨਾਲ ਹੀ ਜਿਹੜਾ ਗੁਰਦੁਆਰੇ ਦੇ ਅੰਦਰ ਆਪਾਂ ਜਿਹੜਾ ਪ੍ਰਵੇਸ਼ ਕਰ ਜਾਂਦੇ ਸੀ।